ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੇ ਬਲੌਗ ਦੇ ਵਿੱਚ। ਤੇ ਆਪਾਂ ਪਹੁੰਚੇ ਹੋਏ ਹਾਂ ਬੁਟੀਕ ਤੇ, ਠੀਕ ਹੈ। ਜੁਝਾਰ ਸਿੰਘ ਜੀ ਪਹਿਲਾਂ ਸੁੱਤੇ ਪਏ ਸੀ, ਅਸੀਂ ਤਾਂ ਨਹੀਂ ਬਲੌਗ ਸਟਾਰਟ ਕੀਤਾ।
ਹੋਰ।
ਫਿਰ ਇਹ ਗੱਡੀ 'ਚ ਬਾਅਦ 'ਚ ਹੀ ਉੱਠਿਆਗਾ, ਤਾਂ ਇਹਨੂੰ ਆਪਾਂ ਇਦਾਂ ਹੀ ਲੈ ਆਏ। ਤੇ ਬੁਟੀਕ ਤੇ ਦੋ ਤਿੰਨ ਕੁ ਕੰਮ ਸੀਗੇ, ਆਪਣੇ ਕਾਰੀਗਰਾਂ ਨੂੰ ਕੰਮ ਦੇਣੇ ਸੀ, ਉਹ ਦੇ ਤੇ, ਠੀਕ ਹੈ। ਤੇ ਹੁਣ ਬਾਕੀ ਜ਼ਰੂਰ ਦੱਸਿਓ ਆਊਟਫਿਟ ਹੈ ਨਾ। ਮੈਂ ਸ਼ਵਾਨਾ ਐਪ ਤੋਂ ਮੰਗਵਾਈ ਸੀਗੀ, ਕੱਲ ਵੀ ਬਲੌਗ 'ਚ ਸ਼ੇਅਰ ਕੀਤੀ ਸੀ, ਪਰ ਫੁੱਲ ਪਿਕ ਨਹੀਂ ਸ਼ੇਅਰ ਕੀਤੀ, ਪਿਕ ਅੱਜ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਲੋਅਰ। ਤੇ ਬਾਕੀ ਰਿੱਕੀ ਦੱਸੋ ਅੱਜ ਦਾ ਕੀ ਸ਼ਡਿਊਲ ਆਪਣਾ?
ਹੂੰ ਬਹੁਤ ਸੋਹਣਾ।
Okay, thank you so much.
ਅੱਜ ਦੇਖੀ।
Jujhar ਨੂੰ ਖੇਡ ਲਿਆ ਕੇ ਦਿੱਤੀ ਹੋਈ ਹੈ ਚੰਗੀ, ਅੰਮ੍ਰਿਤਸਰ ਤੋਂ ਲਿਆਏ ਸੀਗੇ ਇਹ ਗੇੜੇ ਦੇ ਵਾਸਤੇ। ਆਹਾ ਹਾ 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 ਹਾ, ਓਏ
ਨਹੀਂ ਲੈ ਪੁੱਤ ਲੈ।
ਆਏ ਆਏ, ਜੱਫੀ ਪਾ ਲਈ ਪਾਪਾ ਨੂੰ ਹਨਾ। ਜੀ ਨਹੀਂ ਨਾ ਲੱਗ ਰਿਹਾ ਅੱਜ ਬੁਟੀਕ ਤੇ, ਕੋਈ ਹੈ ਨਹੀਂਗਾ, ਸੁੰਨਾ ਸੁੰਨਾ ਜਿਹਾ ਲੱਗੀ ਜਾਂਦਾ।
ਹੂੰ ਫਿਲਮ ਫਿਲਮ ਦੇਖ ਆਉਂਦੇ ਆ।
ਫਿਲਮ ਕਿਹੜੀ ਦੇਖਣੀ ਆ?
ਸਲਮਾਨ ਖਾਨ ਦੀ ਲੱਗੀ ਹੋਈ ਆ।
ਵਧੀਆ ਕੀ ਉੱਥੇ ਕਹਿੰਦੇ ਬੇਕਾਰ ਆ
ਤੂੰ ਦੇਖ ਲੈ, ਟਾਈਮ ਪਾਸ ਹੀ ਕਰਨਾ ਤੂੰ ਕਹਿੰਦੀ।
ਕਿ ਰਿਵਿਊ ਵਧੀਆ ਦਿੱਤੇ ਆ ਲੋਕਾਂ ਨੇ?
ਦੇਖ ਲੈਂਦੇ ਆ।
ਰਿਵਿਊ ਦੇਖੋ ਪਹਿਲਾਂ ਤਾਂ ਕਿੱਦਾਂ ਦੇ ਦਿੱਤੇ ਆ। ਮੈਂ ਮੈਂ ਤੁਹਾਨੂੰ ਅੱਜ FUNNY FUNNY ਚੁਟਕਲੇ ਸੁਣਾਉਣੀ ਆ।
ਹਾਂ
ਕਹਿੰਦੇ ਵੀ ਇੱਕ ਟਾਈਮ ਸੀ ਜਦੋਂ ਫੋਨ ਡਿੱਗਦਾ ਸੀ ਤਾਂ ਬੈਟਰੀ ਬਾਹਰ ਨੂੰ ਆਉਂਦੀ ਸੀ, ਤੇ ਇੱਕ ਹੁਣ ਦਾ ਟਾਈਮ ਆ ਜਦੋਂ ਫੋਨ ਡਿੱਗਦਾ ਤਾਂ ਫੇਫੜੇ, ਕਿਡਨੀ, ਦਿਲ ਸਾਰੇ ਬਾਹਰ ਨੂੰ ਆਉਂਦੇ।
ਹਾਂ। ਕੀ
ਹੱਸ ਪਾਇਆ।
ਇਹ ਕੀ ਆ? ਇਹ
ਲੈ ਗੱਲ ਤਾਂ ਸੱਚੀ ਹੋਈ ਆ।
ਮੈਨੂੰ ਪਹਿਲੇ ਪਤਾ ਲੱਗ ਗਿਆ ਤੂੰ ਇਹ ਕਹੇਂਗੀ।
ਅੱਛਾ ਚੱਲ ਕੋਈ ਹੋਰ ਹੈ।
ਉਹ ਲਾਉਣ ਵਾਲੇ ਆ ਨਾ ਮਨਪ੍ਰੀਤ ਆਪਣੇ ਤਾਂ ਹੁਣ ਸਫਾਈ ਕਰਨ ਵਾਲੀ ਆ ਤਾਂ।
ਸਫਾਈ ਕਰਨ ਵਾਲੀ, ਚਲੋ ਕਰੋ ਸਫਾਈ।
ਉਹ ਨਾ
ਓਏ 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 ਊਂ ਬਈ ਹਨਾ ਇੱਕ ਗੱਲ ਆ, ਫੋਨ ਲਾਇਆ ਰਿੱਕੀ ਨੇ ਕੋਈ ਜ਼ਰੂਰੀ। ਉਹ ਦੇਖ ਲਓ, ਇਹਨੂੰ ਦੇਖ ਲਓ ਜੁਝਾਰ ਨੂੰ ਹਨਾ, ਸਾਰੀਆਂ ਚੀਜ਼ਾਂ ਚੱਕ ਚੱਕ ਸਿੱਟੀ ਜਾਂਦਾ ਗਾ, ਕਿਤੇ ਕੁਛ ਕੱਢ ਲਿਆਉਂਦਾ ਗਾ, ਕਿਤੇ ਕੁਛ ਕੱਢ ਲਿਆਉਂਦਾ ਗਾ, ਟਿੱਡਾ ਜਿਹਾ ਹੀ ਨਹੀਂ ਮਾਣ ਹੈ ਰਿੱਕੀ। ਦੇਖ ਜਿਵੇਂ ਹੁਣ ਹੁਣ ਆਪ ਆਪਣਾ ਜਿਹੜਾ ਵਿਆਹ ਹੋਇਆ,
ਜ਼ੂਮ ਬਾਹਲਾ ਹੋਇਆ ਪਿਆ।
ਜਿਵੇਂ ਹੁਣ ਜਿਹੜਾ ਆਪਣਾ ਵਿਆਹ ਹੋਇਆ, ਪਹਿਲਾਂ ਤਾਂ ਆਪਣੇ ਮਾਮੇ, ਤਾਏ, ਫੁੱਫੜ ਮੇਰੀ ਸਾਰਾ ਘਰ-ਬਾਰ ਦੇਖ ਕੇ ਗਏ, ਘਰ-ਬਾਰ ਦੇਖ ਕੇ ਫਿਰ ਪਸੰਦ ਕਰਕੇ ਗਏ, ਫਿਰ ਆਪਣਾ ਵਿਆਹ ਹੋਇਆ ਹਨਾ।
ਹੂੰ
ਵੀ ਹੁਣ ਆਪਣੇ ਰਿਸ਼ਤੇਦਾਰ ਦੇਖ ਕੇ ਜਾਂਦੇ ਆ ਘਰ-ਬਾਰ ਕੁੜੀ ਵਾਸਤੇ।
ਹਾਂ ਹਾਂ ਹਾਂ।
ਵੀ ਦੋ ਹਜ਼ਾਰ ਚਾਲੀ ਚੂਲੀ ਤੱਕ, ਤੀਹ ਤੱਕ ਤਾਂ ਮੈਨੂੰ ਲੱਗਦਾ ਐਂ ਹੋ ਜਾਣਾ ਵੀ ਕੁੜੀ ਆਪ ਹੀ ਜਾਇਆ ਕਰੂ ਵੀ ਅੰਕਲ ਜੀ ਵੀ ਮੇਰੇ ਡੈਡੀ ਨੇ ਕਿਹਾ ਵੀ ਪਹਿਲਾਂ ਮੈਂ ਘਰ-ਬਾਰ ਦੇਖ ਜਾ, ਵੀ ਫਿਰ ਮੈਂ ਇੱਥੇ ਵਿਆਹ ਕਰਾਉਂਗੀ
ਹਾਂ ਬਸ ਜੂ ਜੂ ਵੇਲੇ ਦਾ ਪਤਾ ਨਹੀਂ ਕੀ ਕੁਛ ਹੋ ਯਾਰ।
ਹਨਾ। ਜੁਝਾਰ ਵੇਲੇ ਮੈਨੂੰ ਐਂ ਲੱਗਦਾ ਵੀ ਜੁਝਾਰ ਵੇਲੇ ਆਹ ਮਾਹੌਲ ਹੋ ਜਾਣਾ, ਮੈਨੂੰ ਇਸ ਤਰੀਕੇ ਦੇ ਇਹ ਵਾਈਬ ਆਉਂਦੀ ਹੁੰਦੀ ਆ ਵੀ ਕੁੜੀਆਂ ਆਪ ਜਾਇਆ ਕਰਨਗੀਆਂ ਆਪਦਾ ਸਹੁਰਾ ਘਰ ਦੇਖਣ
ਹੂੰ ਪਹਿਲੀ ਗੇੜੇ ਮਾਰਦਾ ਹੁਣ ਵੀ ਵਗ ਜਾਂਦੀਆਂ ਨੇ ਬਹੁਤ ਕੁੜੀਆਂ ਨੂੰ।
ਪਰ ਹੁਣ ਮੈਂ ਅਜੇ ਤੱਕ ਦੇਖਿਆ ਨਹੀਂ। ਤੁਸੀਂ ਦੱਸੋ ਗਾਇਜ਼, ਤੁਹਾਡੀ ਕੋਈ ਨਜ਼ਰ ਦੇ ਵਿੱਚ ਇਹੋ ਜਿਹਾ ਕੇਸ ਹੋਇਆ ਹੋਵੇ?
ਜਿਵੇਂ ਹੁਣ ਅਰੇਂਜਮੈਂਟ ਕਰਾ ਕੇ ਘੁੰਮਦੇ ਫਿਰਦੇ ਰਹਿੰਦੇ ਆ ਮਹਾ ਸ਼ਿਮਲੇ ਮਨਾਲੀ ਇਕੱਠੇ।
ਹਾਂ, ਇਹ ਵੀ ਹੈ, ਹਾਂ, ਜਾਂਦੇ ਤਾਂ ਹੈਗੇ ਨੇ ਲੋਕ।
ਪਹਿਲਾਂ ਮਿਲਣ ਵੀ ਨਹੀਂ ਦਿੰਦੇ ਸੀ ਦੇਖ ਲਾ। ਚੰਗੀ ਗੱਲ ਸੀ।
ਪਹਿਲਾਂ ਮਿਲਣ ਕੀ ਤੁਹਾਨੂੰ ਅੱਜ ਅੱਜ ਤੁਹਾਨੂੰ ਮੈਂ ਦੱਸਦੀ ਹਾਂ, ਸਾਡਾ ਸੱਚ ਦੱਸਦੀ ਹਾਂ ਕਿ ਅੰਗੇਜਮੈਂਟ ਤੋਂ ਬਾਅਦ ਅੱਜ ਮੈਂ ਤੁਹਾਨੂੰ ਸਾਡੀ ਕਹਾਣੀ ਦੱਸਦੀ ਹਾਂ, ਹਨਾ, ਸਾਡੀ ਕੀ ਕਹਾਣੀ ਸੀ ਅੰਗੇਜਮੈਂਟ ਤੋਂ ਬਾਅਦ।
ਹਾਂ। ਹਾਂ।
ਸਾਡੀ ਅੰਗੇਜਮੈਂਟ ਹੋਈ ਸੀ ਦੋ ਹਜ਼ਾਰ ਪੰਦਰਾਂ 'ਚ ਤੇ ਮੇਰੀ ਉਦੋਂ ਬੀ ਐਸ ਸੀ ਚੱਲ ਰਹੀ ਸੀ। ਮਤਲਬ ਮੈਨੂੰ ਮੈਨੂੰ ਐਵੇਂ ਸੀ ਵੀ ਰਿੱਕੀ ਵਰਗਿਆਂ ਦਾ ਕਹਿਣਾ ਸੀ ਵੀ ਬੀ ਐਸ ਸੀ ਕੰਪਲੀਟ ਹੋਣ ਤੋਂ ਵਿਆਹ ਕਰਵਾਵਾਂਗੇ।
ਹੂੰ।
ਤੇ ਬਈ ਸਾਡੇ ਨਾ ਤਾਂ ਮੇਰੇ ਕੋਲ ਰਿੱਕੀ ਦਾ ਨੰਬਰ ਸੀਗਾ ਤੇ ਨਾ ਕੋਈ ਸਾਡਾ ਨੰਬਰ ਐਕਸਚੇਂਜ ਹੋਇਆ, ਹਨਾ ਰਿੱਕੇ?
ਉਦੋਂ ਤੇਰੇ ਕੋਲ ਫੋਨ ਹੀ ਨਹੀਂ ਹੁੰਦਾ ਸੀ।
ਫੋਨ ਵੀ ਨਹੀਂ ਸੀ ਹੁੰਦਾ ਘਰੇ, ਤਾਂ ਫੋਨ ਹੁੰਦਾ ਸੀ ਚਲੋ ਡੈਡੀ ਕੋਲੇ, ਪਰ ਆਪਣੇ ਸਾਡੇ ਵੇਲੇ ਉਹ ਸੀਗਾ ਜਿਨ੍ਹਾਂ ਦਾ ਵੀ ਵਿਆਹ ਹੋਇਆ ਹੋਣਾ ਦੋ ਹਜ਼ਾਰ ਅਠਾਰਾਂ, ਬਟ ਉਦੋਂ ਗੱਲ ਹੁੰਦੀ ਸੀ ਫੋਨ ਤੇ ਰਿੱਕੀ, ਫੋਨਾਂ ਤੇ ਗੱਲਾਂ ਤਾਂ ਹੁੰਦੀਆਂ ਸੀ, ਪਰ ਆਪਣੇ ਨਹੀਂ ਸੀਗਾ ਮਾਹੌਲ।
ਹਾਂ। ਹਾਂ। ਹਾਂ।
ਅਸੀਂ ਜਮਾਂ ਕੋਈ ਗੱਲਬਾਤ ਨਹੀਂ, ਹਨਾ, ਕੁਛ ਨਹੀਂ।
ਹਾਂ।
ਇੱਕ ਵਾਰੀ ਬਸ ਮੇਰੇ ਕਾਲਜ ਦਾ ਫੰਕਸ਼ਨ ਸੀ ਜਦੋਂ ਇਨਵਾਈਟ ਕੀਤਾ ਸੀਗਾ ਸਾਰਿਆਂ ਨੂੰ, ਉਦੋਂ ਫੈਮਿਲੀ ਵਾਲਿਆਂ ਨੂੰ ਇਨਵਾਈਟ ਕਰਨਾ ਸੀਗਾ, ਉਦੋਂ ਜ਼ਰੂਰ ਮੰਮੀ ਰਿੱਕੀ ਵਰਗੇ ਜ਼ਰੂਰ ਮੈਨੂੰ ਮਿਲਣ ਆਏ ਆ, ਹਨਾ ਰਿੱਕੀ? ਨਹੀਂ ਤਾਂ ਹੁਣ ਤਾਂ ਆਪਾਂ ਨੂੰ ਪਤਾ ਹੀ ਆ, ਹੁਣ ਤਾਂ ਬਹੁਤ ਅੱਗੇ ਲੰਘ ਗਈ ਦੁਨੀਆ, ਬਹੁਤ ਕੁਝ ਬਦਲ ਗਿਆ ਰਿੱਕੀ ਦੇਖਿਆ ਜਾਵੇ। ਸਾਡੀ ਇੰਗੇਜਮੈਂਟ ਦੋ ਹਜ਼ਾਰ ਪੰਦਰਾਂ 'ਚ ਹੋਈ ਸੀ, ਕੋਈ ਫੋਨ ਕਾਲ ਨਹੀਂ, ਠੀਕ ਆ, ਕੋਈ WhatsApp ਨਹੀਂ, ਕੋਈ ਸਨੈਪਚੈਟ ਨਹੀਂ, ਕੋਈ ਇੰਸਟਾਗ੍ਰਾਮ ਨਹੀਂ, ਕੁਛ ਨਹੀਂ।
ਹੂੰ। ਹੂੰ।
ਇਸ ਤੋਂ ਬਾਅਦ ਤਿੰਨ ਸਾਲ ਤੱਕ ਅਸੀਂ ਇੰਗੇਜਡ ਰਹੇ ਹਾਂ ਤੇ ਫਿਰ ਇਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ 'ਚ ਸਾਡਾ ਵਿਆਹ ਹੋਇਆ। ਤਾਂ ਹੀ ਤਾਂ ਰਿੱਕੀ ਹੁਣ ਫਿਰ ਉਹਦੀ ਇੰਗੇਜਮੈਂਟ ਤੋਂ ਬਾਅਦ ਉਹਦੀ ਵਿਆਹ ਕਰ ਦਿੰਦੇ ਆ, ਹਨਾ, ਗੈਪ ਤਾਂ ਪੈਂਦਾ ਨਹੀਂ ਹੁਣ।
ਹਾਂ।
ਅੱਗੇ ਤਾਂ ਦੇਖ ਲੈ ਇੰਨੇ ਇੰਨੇ ਸਾਲਾਂ ਦਾ ਗੈਪ ਪੈ ਜਾਂਦਾ ਸੀ, ਤਿੰਨ ਤਿੰਨ ਸਾਲਾਂ ਦਾ, ਚਾਰ ਚਾਰ ਸਾਲਾਂ ਦਾ, ਸਾ ਸਾਲਾਂ ਦਾ ਕੀ, ਬਹੁਤ ਟਾਈਮ ਗੈਪ ਪੈ ਜਾਂਦਾ ਹੁੰਦਾ ਸੀ।
ਹੁਣ ਨੀ ਪੈਂਦਾ।
ਐਂ ਕਹਿੰਦੇ ਸੀ ਇੱਕ ਵਾਰੀ ਸ਼ਗਨ ਪੈ ਗਿਆ, ਵਿਆਹ ਠਹਿਰ ਕੇ ਕਰਾਂਗੇ, ਦੇਖਾਂਗੇ ਕਦੋਂ ਕਰਨਾ।
ਹੂੰ। ਹਾਂ।
ਤੇ ਮੇਰੀ ਤਾਂ ਜਾਗੋ ਤੇ ਡੀਜੇ ਵੀ ਨਹੀਂ ਸੀ ਲੱਗੇ,
ਮਤਲਬ ਦੱਸਿਆ ਕਰ ਸਾਰਿਆਂ ਨੂੰ।
ਮੇਰੀ ਜਾਗੋ ਤੇ ਡੀਜੇ ਵੀ ਨਹੀਂ ਸੀ ਲੱਗੇ, ਦੇਖ ਲਾ। ਬਾਹਲਾ ਬਾਹਲਾ ਮਾਹੌਲ ਬਦਲ ਗਿਆ ਬਹੁਤ ਜ਼ਿਆਦਾ।
ਹੂੰ।
ਆਪਣੇ ਮੇਰੇ ਮੇਰਾ ਮੇ ਮੇਰਾ ਵਿਆਹ ਦੋ ਹਜ਼ਾਰ ਅਠਾਰਾਂ ਚ ਹੋਇਆ, ਉਦੋਂ ਨੂੰ ਹੁਣ ਤੱਕ ਇੰਨਾ ਕੁਝ ਬਦਲ ਗਿਆ। ਰਿੱਕੀ ਮੰਮੀ ਵਰਗਿਆਂ ਦੇ ਵੇਲਿਆਂ ਦਾ ਤੇ ਆਹ ਵੇਲਿਆਂ ਦਾ ਕਿੰਨਾ ਕੁਝ ਬਦਲ ਗਿਆ ਉਹ, ਬਹੁਤ ਜ਼ਮੀਨ ਆਸਮਾਨ ਦਾ ਫਰਕ ਪੈ ਗਿਆ ਉਹ।
ਦੇਖ। ਹਾਂ, ਪਹਿਲਾਂ ਲਾਵਾਂ ਫੇਰੇ ਬਹਿ ਕੇ ਹੁੰਦੇ ਸੀ, ਇਕੱਲਾ ਪਾਠ ਹੀ ਪੜ੍ਹਿਆ ਜਾਂਦਾ ਸੀ, ਹੁਣ ਕੀ ਲੱਗਦਾ ਗੇੜੇ ਕੱਢਦੇ ਆ।
ਹਾਂ, ਪਹਿਲਾਂ ਬੈਠ ਕੇ ਹੀ ਪੜ੍ਹੀਆਂ ਜਾਂਦੀਆਂ ਸੀ ਲਾਵਾਂ, ਹੁਣ ਗੇੜੇ ਕੱਢਦੇ ਆ।
ਹਾਂ।
ਫੇਰ ਵਿੱਚ ਦੀ ਪਹਿਲਾਂ ਭਰਾ ਫੜ ਕੇ ਲੈ ਕੇ ਜਾਂਦੇ ਹੁੰਦੇ ਸੀ ਕੁੜੀ ਨੂੰ ਲਾਵਾਂ ਵੇਲੇ, ਪਰ ਮੇਰੇ ਵਿਆਹ ਮੇਰੇ ਵਿਆਹ ਵੇਲੇ ਤਾਂ ਲੈ ਕੇ ਨਹੀਂ,
ਹੁਣ ਵੀ ਲੈ ਜਾਂਦੇ ਆ ਤਾਂ। ਤੇਰੇ ਵੇਲੇ ਨਹੀਂ ਲਗਾਏ, ਹੁਣ ਲੈ ਜਾਂਦੇ ਆ।
ਹੁਣ ਨਹੀਂ ਲੈ ਕੇ ਜਾਂਦੇ ਰਿੱਕੀ, ਬਹੁਤ ਘੱਟ, ਬਹੁਤ ਘੱਟ ਲੈ, ਗੁਰਦੁਆਰਿਆਂ 'ਚ ਬੰਦ ਕਰਤਾ ਸੀ।
ਲੈ ਜਾਂਦੇ ਆ। ਕਿਉਂ ਕਰਤਾ ਸੀ ਦੀਪ ਦੇ ਵਿਆਹ ਤੇ ਜਦ।
ਰਿੱਕੀ ਦੀਪ ਦੇ ਵਿਆਹ ਵੇਲੇ ਜ਼ਰੂਰ ਹੋਇਆ, ਕਾਫੀ ਜ਼ਿਆਦਾ ਜਗ੍ਹਾ ਤੇ ਬੰਦ ਕਰ ਕੀਤਾ ਗਾ ਇਹ ਚੀਜ਼। ਚਾਹੇ ਦੇਖ ਲਿਓ, ਲੋਕ ਕਮੈਂਟ ਕਰ ਦੇਣਗੇ, ਕਮੈਂਟ ਕਰਕੇ ਦੱਸਿਓ ਬਾਈ ਮੇਰੀ ਗੱਲ ਇਹ ਸਹੀ ਸੀ ਨਾ।
ਜਿਵੇਂ ਪਹਿਲਾਂ ਸੂਟਾਂ 'ਚ ਹੀ ਆਨੰਦ ਕਾਰਜ ਹੁੰਦੇ ਸੀ, ਦੁਬਾਰੇ ਫਿਰ ਹੁਣ ਸੂਟ ਚੱਲ ਪਏ। ਇਹ ਚੀਜ਼ਾਂ ਹੈਗੀਆਂ ਨੇ। ਹਾਂਜੀ ਜੁਝਾਰ, ਚੱਲੀਏ ਘਰੇ? ਘਰੇ ਜਾ ਕੇ FUNNY ਵੀਡੀਓਜ਼ ਬਣਾਉਣੇ ਆ ਪਾਪਾ ਨਾਲ। ਚਲੋ ਊਂ ਕੀ ਆਪਦੀ ਵੌਇਸ ਦੇ ਵਿੱਚ FUNNY ਵੀਡੀਓਜ਼ ਬਣਾਵਾਂਗੇ, ਫਿਰ ਮੈਂ ਵਲੌਗ ਦੇ ਵਿੱਚ ਵੀ ਉਹ ਪਾਉਂਗੀ। ਚੱਲੀਏ ਬਣਾਈਏ।
ਦੇਖ ਲਾਂਗੇ।
ਲੋ ਵੀ ਮੈਂ ਤੇ ਜੁਝਾਰ ਦੇ ਪਾਪਾ ਅਸੀਂ ਜਾ ਕੇ ਗੱਡੀ 'ਚ ਬੈਠਦੇ ਹਾਂ, ਦੇਖਦੇ ਹਾਂ ਜੂਜੂ ਫਿਰ ਕੀ ਕਰੂਗਾ ਲਾਸਟ 'ਚ। ਅਸੀਂ ਗੱਡੀ 'ਚ ਬੈਠਦੇ ਹਾਂ ਦੋਨੇ ਜਣੇ। ਬੈਠੋ ਤੁਸੀਂ ਬੈਠੋ, ਮੈਂ ਦੇਖਦੀ ਹਾਂ। ਇਹਨੂੰ ਕੋਈ ਫਰਕ ਹੀ ਨਹੀਂ ਪੈਂਦਾ। ਲੈ ਬਾਏ ਜੁਝਾਰ, ਬਾਏ।
ਛੋਟਾ ਹਜੇ ਵੀ ਨਾ ਪਤਾ ਨਹੀਂ ਨਾ।
ਇਹਨੂੰ ਇੰਨਾ ਪਤਾ ਨਹੀਂ।
ਯਾਰ ਯਾਰ।
ਬਾਏ। ਲੋ ਬਈ ਰਣਵਿੰਦਰ ਸਿੰਘ ਜੀ ਕਹਿੰਦੇ ਵੀ ਚੱਲ ਮਨਪ੍ਰੀਤ ਤੈਨੂੰ ਪੀਜ਼ਾ ਹੀ ਖਵਾ ਲਿਆਉਣੇ ਆ। ਤੂੰ ਅੱਜ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਬਹੁਤ ਸੋਹਣਾ ਤੂੰ ਦੱਸਿਆ ਸਾਰਿਆਂ ਨੂੰ, ਤੂੰ ਬਹੁਤ ਤਾਰੀਫ ਕੀਤੀ ਮੇਰੀ।
ਹੂੰ। ਕੀ ਨਹੀਂ ਮੈਂ?
ਤੁਸੀਂ ਹਾਂ।
ਹਾਂ।
ਕੀ ਤੁਸੀਂ ਖੁਸ਼ ਹੋ
ਕਿਹੜੀ ਗੱਲ ਤੋਂ?
ਮੇਰੇ ਨਾਲ ਵਿਆਹ ਕਰਵਾ ਕੇ?
ਬਹੁਤ।
ਠੀਕ ਹੈ।
ਸੱਤ ਸਾਲ ਹੋ ਗਏ, ਹੋਰ ਦੱਸ ਕੀ।
ਦੇਖੀ ਜਦੋਂ ਉਦੋਂ ਲਵ ਮੈਰਿਜ ਦਾ ਜ਼ਮਾਨਾ ਸੀਗਾ ਹਨਾ, ਮੰਮੀ ਵਰਗੀਆਂ ਘਰੇ ਗੱਲਾਂ ਕਰਦੀ ਹੁੰਦੀ ਜੇ ਕਿਸੇ ਦੀ ਕੁੜੀ ਲਵ ਮੈਰਿਜ ਕਰਵਾ ਲੈਂਦੀ।
ਹਾਂ। ਹਾਂ।
ਮਤਲਬ ਚਲੋ ਹੁਣ ਤਾਂ ਨਾਰਮਲ ਗੱਲ ਹੋ ਗਈ, ਕਾਫੀ ਵਧੀਆ ਰਿਸ਼ਤੇ ਮਿਲਦੇ ਆ ਲਵ ਮੈਰਿਜ ਨਾਲ ਹਨਾ, ਮਾੜੇ ਵੀ ਮਿਲਦੇ ਆ ਦੇਖ ਹਨਾ, ਦੋਨੇ ਦੋਨੇ ਹੀ ਧਿਰਾਂ, ਦੋਨੇ ਹੀ ਚੀਜ਼ਾਂ ਨੇ।
ਹਾਂ। ਹਾਂ। ਹੂੰ।
ਮੰਮੀ ਵਰਗੇ ਕਹਿੰਦੇ ਜੇ ਅਸੀਂ ਕਰਾਂਗੇ, ਜੇ ਘਰ ਦੇ ਕਰਦੇ ਤਾਂ ਕੁੜੀ ਕੱਲ ਨੂੰ ਜੇ ਛਿੱਤਰ ਲਾਊ ਕਹੂਗੀ ਵੀ ਡੈਡੀ ਤੁਸੀਂ ਲੱਭ ਕੇ ਦਿੱਤਾ ਸੀ ਕਹੋ।
ਹੂੰ।
ਹੁਣ ਜੇ ਆਪ ਕਰਾਇਆ ਕੱਲ ਨੂੰ ਅਗਲਾ ਕੁੱਟੂ, ਕਿਉਂਕਿ ਸਾਡੇ ਕਿਸੇ ਨੇ ਲਵ ਮੈਰਿਜ ਕਰਾਈ ਸੀ ਘਰਾਂ 'ਚ ਜਾਂ ਪਿੰਡ 'ਚ ਤੇ ਕਰਵਾਈ ਹੋਈ, ਉਹ ਮਤਲਬ ਕਿ ਨਸ਼ੇੜੀ ਨਸ਼ੂੜੀ ਨਿਕਲਿਆ ਮੁੰਡਾ ਵਾਲਾ, ਉਹ ਕੁੱਟਮਾਰ ਕਰਦਾ ਸੀ ਯਾਰ।
ਹੂੰ। ਹੂੰ। ਅੱਛਾ। ਅਸੀਂ ਕਿਹਾ।
ਕੁੱਟਮਾਰ ਕਰਕੇ ਵੀ ਉਹ ਘਰੇ ਆ ਗਈ ਵਾਪਸ ਆਦੇ ਪੇਕੀ ਆ ਗਈ।
ਹੂੰ।
ਵੀ ਉਹਦਾ ਪਿਓ ਤੇ ਉਹਦਾ ਦਾਦਾ ਕਹਿੰਦਾ ਵੀ ਆਈ ਚੱਲ, ਵੀ ਉਹ ਤਾਂ ਉਹਦੀ ਮਰਜ਼ੀ ਨਾਲ ਗਈ ਸੀ ਵੀ ਹੁਣ ਵੀ ਹਾਂ ਵੀ ਹੁਣ ਅਸੀਂ ਉਹਨੂੰ ਕੀ ਕਹੀਏ ਮੁੰਡੇ ਨੂੰ, ਫਿਰ ਵੀ ਚੱਲ ਘਰਦਿਆਂ ਨੂੰ ਲੈਣਾ ਹੀ ਪੈਂਦਾ ਰਿੱਕੀ, ਕੁਛ ਵੀ ਆ ਲੈਂਦੀ ਆ ਫਿਰ ਵੀ ਘਰਦੇ ਹਨਾ।
ਸਟੈਂਡ ਨਹੀਂ ਲੈਂਦਾ ਕੋਈ ਨਾਲ। ਹੂੰ। ਪਰ ਝੇਪ ਤਾਂ ਆਪਦੇ ਆਪ ਨੂੰ ਰਹਿੰਦੀ ਵੀ ਆ ਵੀ ਯਾਰ ਕੋਈ ਨਸ਼ੇੜੀ ਆ।
ਹਾਂ ਪਰ ਇੰਨੀ ਕੁ ਗੱਲ ਆ ਹਾਂ ਵੀ ਉਹ ਜਦੋਂ ਜਵਾਬ ਮਿਲਿਆ ਮੰਮੀ ਵਰਗੇ ਘਰੇ ਕਰਨ ਲੈ, ਜੇ ਕਿਤੇ ਘਰਦਿਆਂ ਦੀ ਮਰਜ਼ੀ ਨਾਲ ਕਰਾਇਆ ਹੁੰਦਾ ਤਾਂ ਘਰਦਿਆਂ ਨੇ ਕਹਿਣਾ ਸੀਗਾ।
ਹਾਂ। ਹੂੰ। ਯਾਰ ਮੈਂ ਤਾਂ ਇੱਕ ਗੱਲ ਕਹਿਣਾ ਵੀ ਅਰੇਂਜ ਮੈਰਿਜ ਬੈਸਟ ਆ।
ਹਾਂ ਨਹੀਂ, ਕਾਫੀਆਂ ਦੀ ਤਾਂ ਲਵ ਮੈਰਿਜ ਵੀ ਬੈਸਟ ਹੋ ਰੱਖੀ।
ਹੂੰ।
ਤੇ ਮੈਨੂੰ ਇਹ ਨਹੀਂ ਲੱਗਦਾ ਹੁੰਦਾ ਵੀ ਲਵ ਮੈਰਿਜ 'ਚ ਕੋਈ ਖਰਾਬੀ ਵੀ ਨਹੀਂ ਹੁੰਦੀ। ਮੈਨੂੰ ਲੱਗਦਾ ਹੁੰਦਾ ਦੋ- ਠੀਕ ਹੈ, ਕਿਸੇ ਦੇ ਘਰੇ ਅਲਾਉ ਹੁੰਦਾ, ਕਿਸੇ ਦੇ ਨਹੀਂ ਹੁੰਦਾ।
ਹੂੰ।
ਅਰੇਂਜ ਮੈਰਿਜ ਦੇ ਵਿੱਚ ਵੀ ਬਹੁਤ ਵਧੀਆ ਲਾਈਫ ਪਾਰਟਨਰ ਮਿਲ ਜਾਂਦੇ ਆ, ਜਿਵੇਂ ਹੁਣ ਆਪ ਤੁਸੀਂ ਮੈਨੂੰ ਬਹੁਤ ਵਧੀਆ ਲਾਈਫ ਪਾਰਟਨਰ ਮਿਲੇ ਹੋ, ਹਨਾ। ਹਰ ਇੱਕ ਕੁੜੀ ਦਾ ਡ੍ਰੀਮ ਹੁੰਦਾ ਵੀ ਤੁਹਾਡੇ ਵਰਗਾ ਹਸਬੈਂਡ ਹਨਾ ਕੁੜੀ ਨੂੰ ਮਿਲੇ। ਤੇ ਬਟ ਕਈ ਵਾਰ ਲਵ ਮੈਰਿਜ ਦੇ ਵਿੱਚ ਵੀ ਕਾਫੀ ਧੋਖੇ ਮਿਲਦੇ ਆ ਤੇ ਅਰੇਂਜ ਮੈਰਿਜ ਦੇ ਵਿੱਚ ਵੀ।
ਹੂੰ।
ਕਈ ਵਾਰ ਕਿ ਅਰੇਂਜ ਮੈਰਿਜ ਦੇ ਵਿੱਚ ਵੀ ਪੰਜ ਛੇ ਸਾਲਾਂ ਬਾਅਦ ਕੁੜੀ ਦੇ ਸੱਚ ਸਾਹਮਣੇ ਆਉਂਦਾ।
ਇਹਦਾ ਯਾਰ ਉਹ ਹੁੰਦਾ ਕੀ ਹੁੰਦਾ, ਇਹਦਾ ਸੱਟਾ ਹੀ ਆ ਇੱਕ ਤਰ੍ਹਾਂ ਦਾ, ਜਿਹਦੇ ਰਾਸ ਆ ਗਿਆ ਨੌ ਬਾਰਾਂ ਨੂੰ।
ਅਰੇਂਜ ਮੈਰਿਜ ਤਾਂ ਕਿਸਮਤ ਪੁੜੀ ਹੁੰਦੀ ਆ।
ਸਾਰੀ ਕਿਸਮਤ ਪੁੜੀ ਹੁੰਦੀ ਅੱਜ ਕੱਲ੍ਹ ਤਾਂ ਯਾਰ, ਬਾਅਦ ਚ ਬਾਅਦ ਚ ਪਤਾ ਲੱਗਦਾ।
ਲਵ ਵੀ ਅਰੇਂਜ ਵੀ। ਲਓ ਬਈ, ਇਹ ਤਾਂ ਸਾਡੇ ਓਪੀਨੀਅਨ ਸੀਗੇ ਤੇ ਤੁਸੀਂ ਆਪਣੇ ਓਪੀਨੀਅਨ ਜ਼ਰੂਰ ਸ਼ੇਅਰ ਕਰਿਓ।
ਹੂੰ।
ਤੁਸੀਂ ਦੱਸਿਓ ਵੀ ਕੀ ਇਹ ਰਾਈਟ ਆ, ਸੀ ਸਹੀ ਆ।
ਯੈਸ।
ਸਾਡਾ ਤਾਂ ਇਹੀ ਆ ਵੀ ਲਵ ਅਰੇਂਜ ਮੈਰਿਜ ਦੇ ਵਿੱਚ ਹਨਾ ਇੰਨੀ ਕੁ ਚੀਜ਼, ਬਸ ਜਿੰਨੀ ਕੁ ਆਪਾਂ ਚੀਜ਼ ਦੇਖੀ ਆ ਰਿੱਕੀ, ਫਿਰ ਆਪਾਂ ਉਨੀ ਕੁ ਤੇ ਗੱਲ ਕਰ ਸਕਦੇ ਹਾਂ, ਹਨਾ ਜੁਝਾਰ ਸਿੰਘ?
ਹੂੰ।
ਪਰ ਨਵੀਂ ਜਨਰੇਸ਼ਨ ਦਾ ਮੈਨੂੰ ਲੱਗਦਾ ਕੋਈ ਪਤਾ ਨਹੀਂ, ਨਵੀਂ ਜਨਰੇਸ਼ਨ ਦਾ ਤਾਂ ਹਨਾ।
ਹੂੰ। ਉਹ ਨਾਰਮਲ ਹੋ ਜਾਣਾ ਸਾਰਾ ਕੁਛ, ਇੰਟਰਕਾਸਟ ਮੈਰਿਜ ਵੀ ਹੋਣ ਲੱਗ ਜਾਣੀ ਹੈ।
ਸਹੀ। ਉਹ ਤਾਂ ਹੁਣ ਵੀ ਹੋ ਰਹੀਆਂ ਨੇ।
ਉਹ ਹਾਂ, ਫਿਰ ਉਹ
ਹਾਂ, ਉਹ ਤਾਂ ਹੁਣ ਵੀ ਹੋ ਰਹੀਆਂ ਨੇ। ਬਾਕੀ ਹਰ ਇੱਕ ਦੀ ਫੈਮਿਲੀ ਦੀ ਅੰਡਰਸਟੈਂਡਿੰਗ ਹੁੰਦੀ ਆ ਹਨਾ, ਜੋ ਵੀ ਆ।
ਵਧੀਆ।
ਹਮ, ਜਿਨ੍ਹਾਂ ਨੂੰ ਜਿਵੇਂ ਸਹੀ ਲੱਗਦਾ ਉਹ ਆਪਦੀ ਲਾਈਫ ਉਦਾਂ ਜੀ ਰਹੇ ਆ, ਉਦਾਂ ਕਰ ਰਹੇ ਆ। ਚਲੋ, ਸਾਨੂੰ ਅੱਜ ਸਹੀ ਲੱਗ ਰਿਹਾ ਪੀਜ਼ਾ ਖਾਣਾ ਤਾਂ ਆਪਾਂ ਪੀਜ਼ਾ ਖਾ ਕੇ ਆਉਣੇ ਆ ਅੱਜ। ਅੱਜ ਸੁਸਤੀ ਹੋ ਰਹੀ ਹੈ ਕਿਉਂਕਿ ਅੱਜ ਕੰਮ ਨਹੀਂ ਹੈਗਾ।
ਦੇਖਦੇ। ਯੈਸ।
ਅੱਗੇ ਬੁਟੀਕ ਤੇ ਸਾਰਾ ਦਿਨ ਕੰਮ ਕਰਦੇ ਰਹਿੰਦੇ ਆ, ਫਿਰ ਅੱਜ ਅਸੀਂ ਬੁਟੀਕ ਤੇ ਤਾਂ ਨਹੀਂ ਰੁਕੇ, ਕੰਮ ਤਾਂ ਸੀਗਾ, ਕੰਮ ਕਰਕੇ ਵੀ ਆ ਸਕਦੇ ਸੀਗੇ।
ਹਾਂ। ਹਾਂ।
ਜਿੰਨਾ ਕੰਮ ਸੀ ਓਨਾ ਕਰਕੇ, ਕਿਉਂਕਿ ਕੁੜੀਆਂ ਹੈ ਨਹੀਂ ਸੀ, ਫਿਰ ਸੋਚਿਆ ਚਲੋ ਆਪਦਾ ਘਰੇ ਰੈਸਟ ਕਰ ਲੈਂਦੇ ਆ ਅੱਜ ਦਾ ਦਿਨ, ਕੁਛ ਨਹੀਂ ਹੁੰਦਾ। ਨਾਲੇ ਜੁਝਾਰ ਵੱਧ ਟਾਈਮ ਅੱਜ ਸਪੈਂਡ ਕਰ ਲੂਗਾ ਆਪਦੇ ਦਾਦਾ ਜੀ ਦਾਦੀ ਨਾਲ। ਆਹ ਚੀਜ਼ ਆ।
ਹੂੰ। ਕਿਵੇਂ ਲੱਗੀ ਮੈਂ ਵੀ ਦੇਖੀ।
ਵਧੀਆ ਗਈ। ਹਾਂਜੀ ਬਾਈ, ਤੇ ਹੁਣ ਆਪਾਂ ਪੀਜ਼ਾ ਵਗੈਰਾ ਖਾ ਲਿਆ ਤੇ ਜੁਝਾਰ ਨੂੰ ਕ੍ਰੌਕਸ ਲੈ ਕੇ ਦੇਤੇ।
ਹੂੰ।
ਸਾਨੂੰ ਸੋਹਣੇ ਲੱਗੇ ਪਾਏ, ਘਰੇ ਜਾ ਕੇ ਤੁਹਾਨੂੰ ਦਿਖਾਉਣੀ ਆ ਵੀ ਇਹਦੇ ਕਿੱਦਾਂ ਦੇ ਲੱਗ ਰਿਹਾ। ਵਧੀਆ ਸੀਗੇ, ਚਾਰ ਸੌ ਰੁਪਏ ਦੇ ਆਏ ਆ, ਇੱਥੋਂ ਚੁਣਮੁਣ ਤੋਂ ਲਏ ਆ ਆਪਾਂ। ਚਲੋ ਹੁਣ ਆਪਾਂ ਨਾ ਵਾਲਾ ਕੁਛ ਦੇਖਦੇ ਹੋਏ ਚੱਲਦੇ ਆ ਆਪਾਂ।
ਹੂੰ। ਬਹੁਤ ਬਹੁਤ ਭਜਦਾ ਉਹ ਮੈਂ ਵੀ ਹਨਾ ਇਹ।
ਅੱਜ ਇਕੱਠ ਬਹੁਤ ਆ ਕਿਉਂਕਿ ਅੱਜ ਸੰਡੇ ਆ, ਭੱਜਦਾ ਤਾਂ ਇਹ ਬਾਹਲਾ ਗਾ।
ਜੇ ਕਦੇ ਇਹਨੂੰ ਇੱਥੇ ਲਿਆ ਕੇ ਛੱਡ ਦੋ ਬਸ ਵੱਡੇ ਸਾਰੇ ਬ੍ਰਾਂਡ ਦੇ ਆ ਚ।
ਬਸ ਫੇਰ ਨਹੀਂ ਇਹ ਹੁਣ ਇਹ ਰੋ ਰਿਹਾ ਸੀ, ਮੈਨੂੰ ਚੁਣਮੁਣ ਚੋਂ ਕੱਢੋ ਨਾ ਬਾਹਰ।
ਹਾਂ।
ਚਲੋ ਚੱਲੀਏ ਹੁਣ ਆਪਾਂ। ਚਲੋ ਚਲੋ ਜੀ, ਆਜੋ ਪਧਾਰੀਏ।
ਚਲੋ।
ਲਓ ਵੀ ਆਪਾਂ ਪਹੁੰਚ ਗਏ ਘਰ ਗਾਈਸ। ਲਓ ਜੀ, ਆਜੋ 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 ਆਜੋ, ਘਰੇ ਪਹੁੰਚ ਗਏ ਆਪਾਂ। ਜੁਝਾਰ ਸਿੰਘ ਜੀ ਚਲੇ ਗਏ ਆਪਣੇ ਦਾਦਾ ਦਾਦੀ ਨਾਲ, ਮੰਮੀ ਲੈਣ ਗਏ ਸੀਗੇ ਮੈਡੀਸਨ ਤਾਂ ਉਹ ਵੀ ਨਾਲ ਚੱਲ ਗਿਆ। ਠੀਕ ਹੈ, ਤੇ ਆਪਾਂ ਪਹੁੰਚ ਗਏ ਤੇ ਹੁਣ ਆਪਾਂ ਬਣਾਉਣੀਆਂ ਨੇ FUNNY ਵੀਡੀਓਜ਼ ਜਿਹੜੀਆਂ ਮੈਂ ਤੁਹਾਡੇ ਨਾਲ YouTube ਤੇ ਵੀ ਸ਼ੇਅਰ ਕਰੂੰਗੀ। ਚੀਕੂ, ਓਏ ਚੀਕੂ ਆਜੋ।
ਲਓ ਬਈ, ਉਹ ਜੁਝਾਰ ਤੇ ਅ, ਮੰਮੀ ਦੀ ਤੇ ਰਿੱਕੀ ਦੀ ਹੋ ਗਈ ਲੜਾਈ। ਮੰਮੀ ਕਹਿੰਦੀ ਗੱਡੀ ਇੱਧਰ ਕਰਕੇ ਨਹੀਂ ਲਾਉਂਦਾ, ਇੱਧਰ ਕਰਕੇ ਲਾਇਆ ਕਰ। ਓ ਆ ਗਏ, ਆ ਗਏ, ਆ ਗਏ, ਆ ਗਏ। ਆਏ ਹਾਏ, ਕਿੱਥੇ ਜਾਇਆ ਏ ਅੱਜ ਦਾਦਾ ਜੀ ਨਾਲ? ਦੇਖੋ ਡੈਡੀ ਸਕੂਟਰੀ ਦੇ ਪਿੱਛੇ ਭੱਜਿਆ ਜਾਂਦਾ, ਤੁਹਾਡੇ ਪਿੱਛੇ ਵੀ ਸਕੂਟਰੀ ਰੁਕੂਗੀ। ਦਾਦਾ ਜੀ ਨਾਲ ਤੇ ਦਾਦੀ ਜੀ ਨਾਲ ਝੂਟਾ ਲੈ ਕੇ ਆਇਆ ਗਾ ਅਗਲਾ ਬਈ। ਮਾੜੀ ਮੋਟੀ ਗੱਲ ਆ ਕਿਤੇ? ਭੱਜਿਆ ਹੀ ਆਇਆ ਮੰਮੀ ਪਿੱਛੋਂ।
ਫੜ ਮਨ ਵੀ ਸੁਣਾ ਸੁਣਾ ਲਾ ਦੇ।
ਆ ਜਾਓ ਇੱਧਰ ਤੁਸੀਂ ਅ, ਫੜੋ ਉਹਨੂੰ ਜਾ ਕੇ। ਹਾਏ ਮੰਮੀ, ਭੱਜਿਆ ਹੀ ਆਇਆ ਪਿੱਛੇ ਪਿੱਛੇ। ਓਏ ਹੋਏ, ਓਏ ਹੋਏ, ਓਏ ਹੋਏ।
ਮੈਂ ਇੱਧਰ ਲਾ ਦੇ ਕਿ ਫੜ ਕੇ।
ਫੜ ਕੇ ਲਾ ਦੋ, ਦੂਜੇ ਪਾਸੇ ਲਾ ਦੋ।
ਉਹ ਕੁੱਤਾ ਭਾਈ ਉਹਨੂੰ ਵੜਦਾ, ਉਹ ਕੋਲੇ ਵਗ ਗਿਆ ਤੇ
ਓਏ ਨੋ, ਬਾਲ ਚੱਕਦਾ ਡੈਡੀ, ਬਾਲ ਚੱਕਦਾ। ਲਓ ਲਓ, ਆਜੋ ਆਜੋ ਆਜੋ, ਮੈਂ ਚੱਕ ਕੇ ਦੇ ਦੇਣਾ। ਆਜੋ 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 ਆਜੋ, ਉਰੇ ਆਜੋ ਆਜੋ ਆਜੋ, ਵਾਪਸ ਆਜੋ, ਇੱਥੋਂ ਦੀ ਨਿਕਲਿਓ। ਯੈਸ, ਇਹ ਆ ਹਾ ਹਾ, ਚਲੋ ਖੜੇ ਹੋ ਆ, ਚਲੋ। ਹਾਂ ਮੰਮੀ, ਉਧਰ ਦੂਜੇ ਪਾਸੇ ਧਰ ਦੋ ਇਹਨੂੰ। ਚੱਕ ਲਾ ਚਾਹ, ਪੱਕ ਜਾ। ਦੇਖਿਓ।
ਆ ਨਵੀਂ ਲੈ ਕੇ ਦਿੱਤੇ ਚੱਪਲਾਂ ਹੀ ਨਹੀਂ ਕ੍ਰੌਕਸ ਜੀ।
ਆ ਮੰਮੀ ਨਵੇਂ ਲਿਆ ਕੇ ਦਿੱਤੇ ਇਹਨੂੰ ਕ੍ਰੌਕਸ। ਆ ਮੈਂ ਉਹਦੀ ਦੱਸਿਆ ਸੀ ਜਦੋਂ ਰੈਡੀ ਕਰਕੇ। ਓਏ ਲੈ ਲੈ ਲੈ, ਚੱਲ ਗਿਆ ਉਹ ਤਾਂ। ਲੋ ਬਈ ਗਾਇਸ, ਆਪਾਂ ਕਰਿਆ ਇਹ ਸੈਰ, ਠੀਕ ਹੈ। ਇੱਕ weight lose ਦੇ ਵਿੱਚ ਇਹ ਚੀਜ਼ ਵੀ ਹੁੰਦੀ ਆ ਵੀ ਜੇ ਕਈ ਵਾਰ ਬਾਹਰ ਅੰਦਰ ਖਾ ਲੈਂਦੇ ਆ ਆਪਾਂ ਹਨਾ ਘਰੇ ਰੋਟੀ ਵੀ, ਤਾਂ ਸੈਰ ਕਰਿਆ ਆਇਆ ਕਰੋ, ਦਸ ਪੰਦਰਾਂ ਮਿੰਟ ਜ਼ਰੂਰ ਕਰਿਆ ਆਇਆ ਕਰੋ, ਜਿੰਨਾ ਕੁ ਵੀ ਤੁਹਾਨੂੰ ਲੱਗਦਾ ਗਾ। ਆਪਣੇ ਘਰ ਕੋਲ ਵੀ ਕਰ ਸਕਦੇ ਹਾਂ ਆਪਾਂ ਜਿੰਨਾ ਕੁ, ਨਾਲੇ ਤਾਂ ਗੱਲਾਂ ਬਾਤਾਂ ਮਾਰ ਲੈਂਦੇ ਹਾਂ ਹਸਬੈਂਡ ਵਾਈਫ ਹੈ ਨਾ, ਵਧੀਆ ਟਾਈਮ ਵੀ ਸਪੈਂਡ ਹੋ ਜਾਂਦਾ, ਨਾਲੇ ਸੈਰ ਹੋ ਜਾਂਦੀ ਆ। ਪਰ ਫੋਨ ਘਰੇ ਰੱਖ ਕੇ, ਅਸੀਂ ਫੋਨ ਘਰੇ ਰੱਖ ਕੇ ਜਾਂਦੇ ਹੁੰਦੇ ਹਾਂ, ਫਿਰ ਦੋਨੇ ਨਾਲੇ ਗੱਲਾਂ ਬਾਤਾਂ ਕਰਦੇ ਹਾਂ, ਨਾਲੇ ਟਾਈਮ ਸਪੈਂਡ ਹੋ ਜਾਂਦਾ ਗਾ, ਠੀਕ ਆ, ਅਤੇ ਨਾਲੇ ਸੈਰ ਹੋ ਜਾਂਦੀ ਆ, ਵਧੀਆ ਲੱਗਦਾ ਗਾ। ਕਿਉਂਕਿ ਪਤਾ ਕੀ ਆ, ਮੈਨੂੰ ਲੱਗਦਾ ਜਿਹੜੇ ਵੀ ਆਪਾਂ ਹਸਬੈਂਡ ਵਾਈਫ ਜੋ ਵੀ ਹੈ ਨਾ ਕੰਮ ਕਰਦੇ ਹੁੰਦੇ ਹਾਂ, ਆਪਣੇ ਕੋਲ ਟਾਈਮ ਬਹੁਤ ਘੱਟ ਹੁੰਦਾ ਬਈ ਹੈ ਨਾ ਇੱਕ ਦੂਜੇ ਨਾਲ ਸਪੈਂਡ ਕਰਨ ਨੂੰ, ਕੰਮਾਂ ਕਾਰਾਂ 'ਚ ਬਿਜੀ ਹੁੰਦੇ ਹਾਂ, ਲਾਈਫ ਇੱਦਾਂ ਹੀ ਚਲੀ ਜਾਂਦੀ ਹੈ। ਜਦੋਂ ਬੱਚੇ ਹੋ ਜਾਂਦੇ ਆ, ਫਿਰ ਆਪਾਂ ਬੱਚਿਆਂ ਬਾਰੇ ਸੋਚਣ ਲੱਗ ਜਾਂਦੇ ਵੀ ਯਾਰ ਇਹਨਾਂ ਦਾ ਕੁਛ ਬਣਾ ਲਈਏ, ਮਿਹਨਤ ਕਰਦੇ ਹਾਂ ਹੈ ਨਾ, ਫਿਰ ਇਸ ਤੋਂ ਬਾਅਦ ਬੁੜੇ ਹੋ ਜਾਂਦੇ ਹਾਂ ਅਤੇ ਐਂ ਜ਼ਿੰਦਗੀ ਹੈ ਜਿਹੜੀ ਬੰਦੇ ਦੀ ਲੰਘ ਜਾਂਦੀ ਆ। ਮੈਨੂੰ ਐਂ ਲੱਗਦਾ ਹੁੰਦਾ ਕੁਛ ਕੁਛ ਕੁ ਤੁਹਾਡੀਆਂ ਮੈਮਰੀਜ਼ ਇੱਦਾਂ ਦੀਆਂ ਹੋਣੀਆਂ ਚਾਹੀਦੀਆਂ ਵੀ ਜਿਹੜੀਆਂ ਆਪਾਂ ਹਮੇਸ਼ਾ ਯਾਦ ਰੱਖੀਏ ਹੈ ਨਾ। ਤਾਂ ਤੁਸੀਂ ਵੀ ਜ਼ਰੂਰ ਟਾਈਮ ਸਪੈਂਡ ਕਰਿਆ ਕਰੋ ਇੱਕ ਦੂਜੇ ਨਾਲ ਵੱਧ ਤੋਂ ਵੱਧ ਹੈ ਨਾ, ਵਧੀਆ ਲੱਗਦਾ ਗਾ। ਮੇਰੇ ਅਕੋਰਡਿੰਗ ਹਸਬੈਂਡ ਨੂੰ ਵਾਈਫ ਨੂੰ ਸਮਝਣਾ ਚਾਹੀਦਾ ਅਤੇ ਵਾਈਫ ਨੂੰ ਹਸਬੈਂਡ ਨੂੰ ਸਮਝਣਾ ਚਾਹੀਦਾ ਹੈ ਨਾ। ਦੋਨਾਂ ਜਣਿਆਂ ਨੂੰ ਇੱਕ ਦੂਜੇ ਨੂੰ ਸਮਝਦੇ ਹੋਏ ਵਧੀਆ ਟਾਈਮ ਸਪੈਂਡ ਕਰਨਾ ਚਾਹੀਦਾ। ਲੜਾਈ ਝਗੜੇ ਵੀ ਹੁੰਦੇ ਹੁੰਦੇ ਆ, ਨੋਕ ਝੋਕ ਮਾੜੀ ਮੋਟੀ ਹੁੰਦੀ ਰਹਿੰਦੀ ਆ, ਆਪਣੇ ਫਾਦਰ ਮਦਰ 'ਚ ਕਿਹੜਾ ਹੁੰਦੀ ਨਹੀਂ ਹੈ ਨਾ, ਤਾਂ ਉਹ ਤਾਂ ਚੱਲਦਾ ਹੀ ਰਹਿੰਦਾ ਹੁੰਦਾ, ਪਰ ਫਿਰ ਵੀ ਪਿਆਰ ਬਣਿਆ ਰਹੇ ਹੈ ਨਾ। ਇਹ ਰਿਸ਼ਤੇ ਜਿਹੜੇ ਹੁੰਦੇ ਆ ਬਹੁਤ ਅਨਮੋਲ ਹੁੰਦੇ ਆ ਬਈ।
ਇੱਕ ਦੂਜੇ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਅਤੇ ਇਹ ਸੀਗਾ ਬਈ ਆਪਣਾ ਅੱਜ ਦਾ ਵਲੋਗ, ਠੀਕ ਆ, ਜਿਹਦੇ ਵਿੱਚ ਆਪਾਂ ਡਿਸਕਸ਼ਨ ਹੀ ਕੀਤੀ ਅੱਜ ਰਿਸ਼ਤਿਆਂ 'ਤੇ, ਲਵ ਮੈਰਿਜ 'ਤੇ, ਅਰੇਂਜ ਮੈਰਿਜ 'ਤੇ, ਠੀਕ ਹੈ। ਅਤੇ ਆਪਦਾ ਸਮਾਂ ਵੀ ਯਾਦ ਕੀਤਾ ਵੀ ਹਾਂ ਯਾਰ ਆਪਣੇ ਵੇਲੇ ਤਾਂ ਜਮੀ ਇੱਦਾਂ ਨਹੀਂ ਹੁੰਦਾ ਸੀ ਨਾ। ਉਦੋਂ ਅਸਲ 'ਚ ਸੋਸ਼ਲ ਮੀਡੀਆ ਵੀ ਨਹੀਂ ਸੀ। ਹੁਣ ਸੋਸ਼ਲ ਸੋਸ਼ਲ ਮੀਡੀਆ ਵਧੀਆ ਵੀ ਆ ਨਾ, ਸੋਸ਼ਲ ਮੀਡੀਆ ਤੋਂ ਦੇਖੋ ਇਨਕਮ ਹੋਣ ਲੱਗ ਗਈ, ਸੋਸ਼ਲ ਮੀਡੀਆ ਤੋਂ ਪੁਰਾਣੇ ਰਿਸ਼ਤੇ ਮਿਲਣ ਲੱਗ ਗਏ ਹੈ ਨਾ। ਆਪਾਂ ਨੂੰ ਫੇਸਬੁੱਕ 'ਤੇ ਕਿੰਨੇ ਪੁਰਾਣੇ ਜਿਹੜੇ ਹੁੰਦੇ ਆ ਦੋਸਤ ਹੁੰਦੇ ਆ, ਉਹ ਮਿਲ ਜਾਂਦੇ ਆ ਪੜ੍ਹਨ ਵਾਲੇ। ਇੰਸਟਾਗ੍ਰਾਮ ਤੋਂ ਹੈ ਨਾ ਕਾਫੀ ਸਾਰੇ ਲੋਕ ਬਿਜ਼ਨਸ ਕਰਨ ਲੱਗ ਗਏ, ਬਿਜ਼ਨਸ ਦੇ ਵਿੱਚ ਇੰਨੀ ਹੈਲਪ ਕਰਦਾ ਸੋਸ਼ਲ ਮੀਡੀਆ। ਕਿਤੇ ਨਾ ਕਿਤੇ ਇਹਦਾ ਨੁਕਸਾਨ ਵੀ ਆ, ਕਿਤੇ ਨਾ ਕਿਤੇ ਫਾਇਦਾ ਵੀ ਆ ਹੈ ਨਾ। ਪਰ ਇਹ ਹੁੰਦਾ ਵੀ ਸੋਸ਼ਲ ਮੀਡੀਆ ਨੂੰ ਇੱਦਾਂ ਯੂਜ਼ ਕੀਤਾ ਜਾਵੇ ਵੀ ਯਾਰ ਉਹਦੀ ਕਿਸੇ ਨੂੰ ਗਲਤ ਸੇਧ ਨਾ ਜਾਵੇ ਹੈ ਨਾ, ਵੀ ਗਲਤ ਇਫੈਕਟ ਨਾ ਪਵੇ ਲੋਕਾਂ 'ਤੇ ਹੈ ਨਾ। ਜਿੰਨਾ ਕੁ ਹੋ ਸਕਦਾ ਉਨਾ ਕੁ ਵੀ ਆਪਾਂ ਰੱਖ ਸਕੀਏ, ਠੀਕ ਆ। ਇਨਕਮ ਆਉਂਦੀ ਆ ਹੈ ਨਾ ਸੋਸ਼ਲ ਮੀਡੀਆ ਤੋਂ, ਆਪਾਂ ਸਾਰਿਆਂ ਨੂੰ ਪਤਾ ਗਾ, ਪਰ ਬਸ ਉਹਦਾ ਜਿਹੜਾ ਫਾਇ ਉਹਦਾ ਫਾਇਦਾ ਇੰਨਾ ਕੁ ਲਿਆ ਜਾਵੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਬਸ ਇਹ ਚੀਜ਼ ਕਰਕੇ। ਅਤੇ ਬਾਕੀ ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਵਲੋਗ ਪਸੰਦ ਆਇਆ ਹੋਊਗਾ, ਅਤੇ ਜੇ ਵਲੋਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਠੀਕ ਹੈ। ਮਿਲਦੇ ਹਾਂ ਆਪਾਂ ਨੈਕਸਟ ਵਲੋਗ ਦੇ ਵਿੱਚ ਨੈਕਸਟ ਕਨਸੈਪਟ ਦੇ ਨਾਲ। ਤਦ ਲਈ ਜੁੜੇ ਰਹੋ ਮੇਰੇ ਚੈਨਲ ਦੇ ਨਾਲ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਤੇ ਜੇ ਤੁਹਾਡੇ ਦਿਮਾਗ ਦੇ ਵਿੱਚ ਕੋਈ ਵੀ ਆਈਡੀਆ, ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਕੋਈ ਟੋਪਿਕ 'ਤੇ ਮੈਂ ਗੱਲ ਕਰਾਂ ਹੈ ਨਾ, ਤਾਂ ਜ਼ਰੂਰ ਦੱਸਿਓ, ਫਿਰ ਆਪਾਂ ਉਹ ਟੋਪਿਕ 'ਤੇ ਜ਼ਰੂਰ ਗੱਲ ਕਰਾਂਗੇ, ਠੀਕ ਹੈ। ਕਈ ਵਾਰ ਕੋਈ ਸ਼ੋਰਟ ਮੂਵੀ ਜਾਂ ਕੋਈ ਆਡੀਅੰਸ ਨੂੰ ਕੋਈ ਆਪਾਂ ਸੁਨੇਹਾ ਦੇਣਾ ਗਾ ਹੈ ਨਾ, ਜਾਂ ਕੋਈ ਆਪਾਂ ਸਾਂਝਾ ਕਰਨਾ ਗਾ ਕੋਈ ਵੀ ਮੋਟੀਵੇਸ਼ਨਲ ਵੀਡੀਓ, ਤਾਂ ਜ਼ਰੂਰ ਦੱਸਿਓ, ਤਾਂ ਆਪਾਂ ਜ਼ਰੂਰ ਬਣਾਵਾਂਗੇ। Thank you so much, ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। ਬਾਏ ਬਾਏ, ਖੁਸ਼।